ਆਓ ਤੁਹਾਨੂੰ ਮਿਲਾਨੇ ਆ ਪੰਜਾਬ ਦੇ C M Bhagwant ਮਾਨ ਦੀ ਨੰਨੀ ਧੀ, ਪਿਆਰੀ ਧੀ ਨਿਆਮਤ ਕੌਰ ਦੇ ਨਾਲ, ਜੋ ਕਿ ਆਈ ਹੈ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਆਪਣੇ ਭੂਆ ਜੀ ਦੇ ਨਾਲ ਨਤਮਸਤਕ ਹੋਣ। C M Bhagwant ਮਾਨ ਦੇ ਭੈਣ ਜੀ ਅੱਜ ਸਵੇਰੇ ਸਵੇਰੇ ਆਪਣੀ ਗੋਦ 'ਚ ਆਪਣੀ ਭਤੀਜੀ, ਜਾਣੀ ਕਿ C M ਮਾਨ ਦੀ ਧੀ ਨਿਆਮਤ ਕੌਰ ਨੂੰ ਚੁੱਕ ਕੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜਾਂਦੇ ਹੋਏ ਸਭ ਨੇ ਦੇਖਿਆ। ਨਿਆਮਤ ਕੌਰ ਦੇ ਸਿਰ ਤੇ ਪੀਲਾ ਪਟਕਾ, ਹੱਸਦਾ ਮੁਸਕਰਾਉਂਦਾ ਹੋਇਆ ਚਿਹਰਾ, ਇਸ ਬੱਚੀ ਦੀ ਮਾਸੂਮੀਅਤ ਸਭ ਦਾ ਮਨ ਮੋਹ ਲੈਂਦੀ। ਭੂਆ ਭਤੀਜੀ ਦੀ ਇਸ ਜੋੜੀ ਨੇ ਸਤਿਗੁਰੂ ਦੇ ਚਰਨਾਂ 'ਚ ਪਹਿਲੇ ਤਾਂ ਅਰਦਾਸ ਕੀਤੀ, ਸਭ ਦਾ ਭਲਾ ਮੰਗਿਆ, ਇਲਾਹੀ ਕੀਰਤਨ ਸਰਵਨ ਕੀਤਾ, ਪੰਜਾਬ ਵਿੱਚ ਸੁੱਖ ਸ਼ਾਂਤੀ ਤੇ ਚੜ੍ਹਦੀ ਕਲਾ ਦੀ ਸੁੱਖ ਵੀ ਮੰਗੀ। C M ਮਾਨ ਦੇ ਭੈਣ ਜੀ ਜਦੋਂ ਆਪਣੀ ਭਤੀਜੀ ਨਿਆਮਤ ਕੌਰ ਨੂੰ ਬੜੇ ਪਿਆਰ ਨਾਲ ਗੋਦ 'ਚ ਚੁੱਕ ਕੇ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਨੂੰ ਜਾ ਰਹੇ ਸੀ, ਤਾਂ ਉਹ ਲਗਾਤਾਰ ਸਿਮਰਨ ਕਰਦੇ, ਜਾਪ ਕਰਦੇ, ਪਰਿਕਰਮਾ 'ਚ ਸੰਗਤਾਂ ਨਾਲ ਸ਼ਾਮਿਲ ਹੋ ਕੇ ਸੱਚਖੰਡ ਦੇ ਦਰਸ਼ਨਾਂ ਲਈ ਅੱਗੇ ਜਾਂਦੇ ਹੋਏ ਦਿਖਾਈ ਦਿੱਤੇ। ਆਓ ਤੁਹਾਨੂੰ ਮਿਲਾਨੇ ਆ ਪੰਜਾਬ ਦੇ C M Bhagwant ਮਾਨ ਦੀ ਨੰਨੀ ਧੀ, ਪਿਆਰੀ ਧੀ ਨਿਆਮਤ ਕੌਰ ਦੇ ਨਾਲ, ਜੋ ਕਿ ਆਈ ਹੈ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਆਪਣੇ ਭੂਆ ਜੀ ਦੇ ਨਾਲ ਨਤਮਸਤਕ ਹੋਣ। C M Bhagwant ਮਾਨ ਦੇ ਭੈਣ ਜੀ ਅੱਜ ਸਵੇਰੇ ਸਵੇਰੇ ਆਪਣੀ ਗੋਦ 'ਚ ਆਪਣੀ ਭਤੀਜੀ, ਜਾਣੀ ਕਿ C M ਮਾਨ ਦੀ ਧੀ ਨਿਆਮਤ ਕੌਰ ਨੂੰ ਚੁੱਕ ਕੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜਾਂਦੇ ਹੋਏ ਸਭ ਨੇ ਦੇਖਿਆ। ਨਿਆਮਤ ਕੌਰ ਦੇ ਸਿਰ ਤੇ ਪੀਲਾ ਪਟਕਾ, ਹੱਸਦਾ ਮੁਸਕਰਾਉਂਦਾ ਹੋਇਆ ਚਿਹਰਾ, ਇਸ ਬੱਚੀ ਦੀ ਮਾਸੂਮੀਅਤ ਸਭ ਦਾ ਮਨ ਮੋਹ ਲੈਂਦੀ। ਭੂਆ ਭਤੀਜੀ ਦੀ ਇਸ ਜੋੜੀ ਨੇ ਸਤਿਗੁਰੂ ਦੇ ਚਰਨਾਂ 'ਚ ਪਹਿਲੇ ਤਾਂ ਅਰਦਾਸ ਕੀਤੀ, ਸਭ ਦਾ ਭਲਾ ਮੰਗਿਆ, ਇਲਾਹੀ ਕੀਰਤਨ ਸਰਵਨ ਕੀਤਾ, ਪੰਜਾਬ ਵਿੱਚ ਸੁੱਖ ਸ਼ਾਂਤੀ ਤੇ ਚੜ੍ਹਦੀ ਕਲਾ ਦੀ ਸੁੱਖ ਵੀ ਮੰਗੀ। C M ਮਾਨ ਦੇ ਭੈਣ ਜੀ ਜਦੋਂ ਆਪਣੀ ਭਤੀਜੀ ਨਿਆਮਤ ਕੌਰ ਨੂੰ ਬੜੇ ਪਿਆਰ ਨਾਲ ਗੋਦ 'ਚ ਚੁੱਕ ਕੇ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਨੂੰ ਜਾ ਰਹੇ ਸੀ, ਤਾਂ ਉਹ ਲਗਾਤਾਰ ਸਿਮਰਨ ਕਰਦੇ, ਜਾਪ ਕਰਦੇ, ਪਰਿਕਰਮਾ 'ਚ ਸੰਗਤਾਂ ਨਾਲ ਸ਼ਾਮਿਲ ਹੋ ਕੇ ਸੱਚਖੰਡ ਦੇ ਦਰਸ਼ਨਾਂ ਲਈ ਅੱਗੇ ਜਾਂਦੇ ਹੋਏ ਦਿਖਾਈ ਦਿੱਤੇ।